ਬੇਨਤੀ ਪ੍ਰਵਾਨ ਕਰੋ ਭਾਈ।
ਹਾਂਜੀ ਸੰਗਤ ਜੀ, ਆਪ ਸਭ ਸੰਗਤ ਨੂੰ ਪਤਾ ਹੀ ਹੈ ਕਿ ਪਿੰਡ ਲੋਪੋ ਦੇ ਨੌਜਵਾਨਾਂ ਨੇ ਹੜ੍ਹ ਪੀੜਤਾਂ ਵਾਸਤੇ ਜੋ ਰਸਦਾਂ ਇਕੱਠੀਆਂ ਕੀਤੀਆਂ ਸੀ, ਉਹ ਅੱਜ ਪਿੰਡ ਲੋਪੋ ਤੋਂ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ ਡਿਉਢੀ ਦੇ ਮੂਹਰਿਓਂ ਟਰੈਕਟਰ ਟਰਾਲਿਆਂ ਤੇ ਉਹ ਰਸਦਾਂ ਲੈ ਕੇ ਚਾਲੇ ਪਾਏ ਆ ਜੀ। ਛੇ ਟਰੈਕਟਰ ਆ, ਛੇ ਟਰਾਲੇ ਆ ਜੀ। ਸੰਗਤ ਜੀ, ਕਿਸੇ ਟਰਾਲੇ 'ਚ ਤੂੜੀ ਆ, ਕਿਸੇ ਟਰਾਲੇ 'ਚ ਅਚਾਰ ਆ, ਕਿਸੇ 'ਚ ਪਾਣੀ ਆ ਤੇ ਕਿਸੇ 'ਚ ਰਾਸ਼ਨ ਆ। ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਜਿਹੜੇ ਨੌਜਵਾਨ ਮੂਹਰੇ ਹੋ ਕੇ, ਜਿਨ੍ਹਾਂ ਨੇ ਹੁੰਮ ਹੁਮਾ ਕੇ ਇਹ ਸੇਵਾ ਕੀਤੀ ਹੈ ਜੀ। 4-5 ਦਿਨ ਪਹਿਲਾਂ ਇਹਨਾਂ ਨੇ ਉਗਰਾਹੀ ਕੀਤੀ ਹੈ ਜੀ ਸਾਰੇ ਪਿੰਡ ਤੋਂ, ਹਨਾ। ਤੇ ਵਾਹਿਗੁਰੂ ਇਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਉਣ, ਕਿਉਂਕਿ ਟਾਈਮ ਛੱਡਣਾ ਬਹੁਤ ਔਖਾ ਬਾਈ ਜੀ, ਹਨਾ। ਆਪਾਂ ਕਹਿ ਦਿੰਦੇ ਆ ਵੀ ਯਾਰ ਕੋਈ ਨਹੀਂ, ਆਹ ਕੰਮ ਕਰ ਲਾਂਗੇ, ਪਰ ਉਹ ਕੰਮ ਕਰਨਾ ਬਹੁਤ ਔਖਾ ਏ। ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਵੀਰਾਂ ਨੇ ਮੂਹਰੇ ਹੋ ਕੇ ਇਹ ਸੇਵਾ ਕੀਤੀ ਆ, ਰਸਦਾਂ ਇਕੱਠੀਆਂ ਕੀਤੀਆਂ। ਅੱਜ ਚਾਲੇ ਪਾਤੇ ਆ ਜੀ। ਤਰੀਕ 10, ਮਹੀਨਾ 9ਵਾਂ, 2025 ਨੂੰ ਪਿੰਡ ਲੋਪੋ ਤੋਂ ਰਸਦਾਂ ਲੈ ਕੇ ਤੁਰ ਪਏ ਆ ਜੀ ਪਿੰਡ ਲੋਪੋ ਦੇ ਨੌਜਵਾਨ। ਆਹ ਲਓ ਸੰਗਤ ਜੀ, ਆਹ ਟਰਾਲੇ 'ਚ ਤੂੜੀ ਆ ਜੀ, ਤੇ ਉਹ ਟਰਾਲੇ 'ਚ ਜਿਹਦੇ 'ਚ ਸੰਗਾਰੇ ਹੁਣੀ ਬੈਠੇ ਸੀ, ਉਹ 'ਚ ਰਾਸ਼ਨ ਆ ਜੀ। ਇੱਕ ਟਰਾਲੇ 'ਚ ਪਾਣੀ ਆ, ਇੱਕ 'ਚ ਫਿਰ ਅਚਾਰ ਆ, ਅੱਡੋ ਅੱਡ ਸਮਾਨ ਆ ਜਿਹੜਾ, ਤੇ ਉਹ ਲੈ ਕੇ ਸੰਗਤਾਂ ਨੇ ਚਾਲੇ ਪਾਏ ਆ ਜੀ। ਕਰੋ ਫਿਰ ਵੀਡੀਓ ਨੂੰ ਸ਼ੇਅਰ ਸੰਗਤ ਜੀ, ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਆਹ ਚੀਜ਼ਾਂ ਚਾਹੁੰਦੀਆਂ ਸਰਕਾਰਾਂ ਦੇ, ਭਿੰਡਰਾਂ ਵਾਲੇ ਸੰਤਾਂ ਦੀਆਂ ਫੋਟੋਆਂ ਤੇ ਆਹ ਜਿਹੜੇ ਨਿਸ਼ਾਨ ਸਾਹਿਬ ਆ ਝੂਲਦੇ ਹੋਏ, ਇਹ ਚਾਹੁੰਦੀਆਂ ਨੇ ਸਰਕਾਰਾਂ ਦੇ। ਪੰਜਾਬ ਤਾਂ ਆਪਦੇ ਸਿਰ ਤੇ ਆਪ ਖੜ੍ਹਾ ਹੋ ਜਾਂਦਾ ਤੇ ਵਾਹਿਗੁਰੂ ਜੀ ਦੀ ਇੰਨੀ ਕਿਰਪਾ ਪੰਜਾਬ ਤੇ, ਤੇ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਆ ਜੀ। ਕਰੋ ਫਿਰ ਵੀਡੀਓ ਨੂੰ ਸ਼ੇਅਰ, ਜਿਹੜੇ 6-7 ਦਿਨ ਪਹਿਲਾਂ ਮਿਹਨਤ ਕਰਕੇ ਇਹਨਾਂ ਨੇ ਰਸਦਾਂ ਇਕੱਠੀਆਂ ਕੀਤੀਆਂ, ਬਹੁਤ ਧੰਨਵਾਦ।